ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਚੱਲੇ ਆ ਬਾਜੀ ਤੇ ਜੀ, ਪਿੰਡ ਕਾਲਝਰਾਨੀ, ਪੰਜ ਵੱਜ ਕੇ ਛਿਆਲੀ ਮਿੰਟ। ਦੋਵੇਂ ਰੱਤੇ ਡੱਬੇ ਪਿੰਜਰੇ 'ਚ ਆਪਣੇ, ਠੀਕ ਹੈ ਕਿ ਨਹੀਂ? ਸਾਂਭੇ ਦਮਨ ਤੇ ਸੁਖਜਿੰਦਰ ਨੇ ਮੇਰੇ ਵੀਰੋ ਘਰੇ ਦੇ ਗਏ ਹਨਾ। ਤੇ ਅੱਜ ਡਿਊਟੀ ਵੱਡੀ ਹੈ ਸਾਡੇ ਕੋਲੇ, ਤੇ ਬਾਬਾ ਸੁੱਖ ਰੱਖੇ ਨਾ, ਕਿਤੇ ਲਾਹਨਤਾਂ ਨਾ ਪਵਾਏ ਸਾਨੂੰ ਹੱਥ ਨੂੰ।
ਇਨਸਾਫ ਕਰਨਾ, ਇਨਸਾਫ।
ਹੈਂ, ਤਾਂ ਹੀ ਤਾਂ ਮੈਂ ਕਹਿਣਾ ਕਿਤੇ, ਹਾਂ ਮੈਂ ਤਾਂ ਆਪ ਕਹਿਣਾ ਕਿਤੇ ਹੁਣ ਹੋਏ ਰੱਤੇ ਦੋਵੇਂ ਰਹਿਣ, ਮੈਂ ਸਾਰੇ ਕੱਟੇ ਆ ਨਾ, ਲਾਹਨਤਾਂ ਦਾ ਥਾਂ ਆ ਜਾਏਗਾ ਸਾਨੂੰ।
ਇਨਸਾਫ ਉਹਦਾ ਕਹਿਣਾ ਦੋਨੇ ਰਹਿ ਗਏ, ਬਾਕੀ ਕੱਟੇ।
ਚੌੜ ਕਰਦੇ ਹਾਸੀ ਹਾਲ ਤੇ ਆਉਣ ਨਾਲ ਬਈ ਹਨਾ, ਗਲਤੀ ਜਾਣ ਕੇ ਨਜਾਇਜ਼ ਕਿਸੇ ਨਾਲ ਕਰਦੇ ਨਹੀਂ ਹਨਾ। ਜੇ ਕੋਈ ਊਂ ਨਿੱਕੀ ਹੋਈ ਕਹਿਣਾ ਕਿ ਇਹਦੇ ਭਰਾ ਦੇ ਵੱਲੋਂ ਪੂਰਾ ਇਨਸਾਫ ਕਰਾਵਾਂਗੇ ਵੀ ਕਾਪੀ ਤੇ ਜਾਵਾਂ, ਕੋਈ ਪੱਖਪਾਤ ਨਹੀਂ ਹੋਣਾ ਕਿਸੇ ਦਾ। ਹਾਂਜੀ, ਚੱਲ ਫੇ ਜੀ, ਪਿੱਛੇ ਇੱਕ ਆਪਣੇ ਕੋਲੇ ਜੋਟ ਤੇ ਆਪਣੇ ਖਿਡਾਰੀ ਆ ਰਹੇ ਸਿੰਘ ਮੇਰਾ ਲੈ ਕੇ, ਤੇ ਤਿੰਨੇ ਹੀ ਰਸਤੇ ਆ ਬਈ ਕਬੂਤਰ ਜਿਹੜੇ ਸਾਡੇ ਪਿੰਡੋਂ ਆ ਰਹੇ ਆ, ਠੀਕ ਹੈ ਕਿ ਨਹੀਂ? ਉਹ ਸਾਡੇ ਪਿੰਡੋਂ ਕੋਈ ਆਉਂਦਾ ਨਹੀਂ, ਤੇ ਆ ਗਿਆ ਤਾਂ ਫਿਰ ਵੇਖੋ ਮੇਰੇ ਹਿਸਾਬ ਤੇ।
ਦੂਜਾ ਕਬੂਤਰ ਸੁਖਜਿੰਦਰ ਪਿਆਰੀ ਦਾ ਬਾਈ।
ਆ ਲੈ ਵੀ ਸੁਖਜਿੰਦਰ ਤੇ ਫੜ। ਕੀ ਨਾਂ ਤੇ ਵੀਰੇ?
ਸੁਖਜਿੰਦਰ ਪਿਆਰੀ ਬਾਈ।
ਸੁਖਜਿੰਦਰ
ਚੌਰੀ।
ਕਬੂਤਰ ਆ ਬਈ ਖੱਟੀਆਂ ਅੱਖਾਂ ਦਾ।
ਸੁਖਜਿੰਦਰ ਬੜੀ ਕਬੂਤਰ ਆ ਨਾ,
ਕਬੂਤਰ ਆ ਖੱਟੀਆਂ ਅੱਖਾਂ
ਬਈ ਪਹਿਲਾਂ ਤੁਸੀਂ ਆਏ ਕਰੋ ਟਾਈਮ ਨਾਲ,
ਬਾਈ, ਅੱਖਾਂ ਹੀ
ਖੱਟੀਆਂ ਕਾ।
ਤੂੰ ਲੱਖੇ ਵੀ ਖਾਓਗੇ ਜਾਇਆ ਕਰੋਗੇ ਨਾ।
ਹਾਂ, ਰੰਗ
ਗੁਲਾਬੀ ਗੁਲਾਬੀ ਟੂਸੇ
ਗੁਲਾਬੀ ਟੂਸੇ।
ਜਵਾਕਾਂ ਦਾ ਯਾਰ ਲੱਤੇ ਭਾਲ ਯਾਰ,
ਦੁਪਹਿਰੇ ਆ ਕੇ ਖੜ ਜਾਂਦੇ ਆ ਬਈ ਯਾਰ।
ਦੋਵੇਂ ਗੁਲਾਬੀ ਹੋਏ,
ਦੋਵੇਂ ਗੁਲਾਬੀ ਆ।
ਉਹ ਫੋਨ ਨਹੀਂ ਲਿਖਣੇ ਕਿਸੇ ਦੇ ਬਈ, ਚਲੋ ਕਾਲੀ ਟੌਰੀ।
ਔਰ ਹੀ ਕਾਲੀ ਆ।
ਕਾਲੀ
ਹੋਈ ਬਾਈ ਸਾਈਡ ਯਾਰ।
ਹੋ ਜੀ ਰੰਗ ਪਏ ਹੋਏ ਹਨਾ ਓਏ। ਉਹ ਬਾਈ ਰਹਿ ਤਾਂ ਨੀ ਕੋਈ ਰੰਗ ਰੁੰਗ ਵਾਲਾ ਓਏ।
ਖੜ ਜਾ ਯਾਰ, ਇੱਕ ਮਿੰਟ ਰੱਖ ਲਾ ਉਹਨੂੰ।
ਕਿਹੜੇ ਕਿਹੜੇ ਆ? ਓ ਬਾਈ ਓਏ, ਪਾਣੀ ਪੂਣੀ ਦੇ ਲੈ।
ਪਾਣੀ ਦਾ ਦੇ ਲੈ। ਮੋਹਰ ਵਾਲਾ ਕਿੱਥੇ ਆ? ਖੜ ਜਾ ਪਹਿਲਾਂ। ਸੁਖਵਿੰਦਰ ਆ ਕਿੱਥੋਂ?
ਸਿੰਘੋ,
ਸਿੰਘੋ, ਉਹ ਸਿੰਘੋ ਵਾਲੇ ਲਿਆਉਣ ਕੇ ਸੁਖਵਿੰਦਰ ਮੇਰੇ ਕੋਲੇ।
ਸੁਖਵਿੰਦਰ ਸਿੰਘ
ਆਪਣਾ ਆਪਦਾ ਉਹ ਆਹ ਕਲੀਅਰ ਕਰਕੇ ਪੱਕਾ ਪਾਸੇ, ਫੇਰ ਅਗਲਾ ਵਰਕਾ ਪਾਸੇ, ਉਦੋਂ ਰਹਿ ਕੇ ਫੇਰ ਵੱਜਾ ਵਧਣੀਆਂ।
ਨਹੀਂ ਭਰਿਆ ਕੀ ਸੀਗਾ? ਸਿੰਘ ਵੀਰੇ ਰੰਗ ਭਰਿਆ
ਆਹ ਰੰਗ ਕਿੱਥੇ ਆ ਬਈ ਦਾ?
ਕਿੱਥੇ ਕਿੱਥੇ ਲਿਖਾਇਆ ਬਾਈ?
ਲਿਖਾਇਆਗਾ ਕਿੱਥੇ ਲਿਖਾਇਆਗਾ?
ਫਿਰ ਬਾਈ ਇੱਕ ਨਹੀਂ ਆ, ਨਹੀਂ ਮੈਂ ਨਹੀਂ ਲਿਖਿਆ ਕਬੂਤਰ, ਆਪਣੇ ਕੋਲੇ ਨਹੀਂ ਆਇਆ ਰੰਗ।
ਦੂਰੀ ਆ ਤੇ ਲਿਖੀ ਨਹੀਂ ਕਿਤੇ। ਇਹ ਕਬੂਤਰ ਬਈ ਇਹ ਦੋ ਦੋ ਵਾਰੀ ਲਿਖਾ ਕੇ ਮੁੜ ਕੇ ਬਾਹਰ ਕੇ ਪਏ ਆ ਬੱਚਾ।
ਕਿੱਥੇ ਨਹੀਂ, ਕਿੱਥੇ
ਉਹ ਸੁਖਵਿੰਦਰ ਸਿੰਘੋ ਭਾਲੋ ਕਿੱਥੇ ਹੈਗਾ ਤਾਂ?
ਸੁਖਵਿੰਦਰ ਸਿੰਘ ਹੈ
ਆ ਪਿਉਰੀ ਆ ਤਾਂ ਹਰਾ ਘੰਟ ਤੇ ਕਾ ਟੂਸਾ ਆ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਨਹੀਂ ਲਿਖਿਆ ਓਏ। ਉਹ ਜੇ ਰਲਦਾ ਵੀ ਹੋਇਆ ਤਾਂ ਆਪਾਂ ਕੱਟ ਦਿਆਂਗੇ, ਵੀ ਦੋ ਨਾਂ ਆਪਾਂ ਨੂੰ ਇੱਥੇ ਆ ਗਏ ਤਾਂ ਭਰ ਕੇ ਰੰਗ ਭਰ ਤੂੰ ਆ ਪਏ ਆ ਇਧਰ ਆ ਪਏ ਹਰੇ।
ਰੰਗ ਭਰਾ
ਕਿੱਥੇ ਆਏਗਾ ਹੁਣ? ਆ ਲਿਸਟ ਤੇ ਸੀਗਾ।
ਭਾਰ ਲੈਣਾ ਯਾਰ, ਇੱਥੇ ਲਿਖਿਆ ਹੋਣਾ। ਬੋਲ ਬਈ, ਕੀ ਆ?
ਹੈ ਕਹਿੰਦਾ
ਕੀ ਆ? ਕੋਈ ਨਹੀਂ, ਇਹ ਤਾਂ ਕੰਮ ਹੀ ਛੋਟਾ। ਸੱਜਾ ਟੂਸਾ ਹਰਾਗਾ। ਓ ਬੋਲ ਮਾਰ ਜਾ।
ਓਏ ਜਾ ਛੇਤੀ ਪਹੁੰਚ ਭਰਾ।
ਛੇਤੀ ਲਿਆ, ਮੋਹਰ ਫੜਾ।
ਹਾਂ
ਲਓ ਜੀ, ਉਹਦੇ ਵਜਨ ਲੱਗ ਚੁੱਕੇ ਆ, ਮੋਹਰ ਲੱਗੀ ਜਾਂਦੀ ਹੈ ਤੇ ਮੋਹਰ ਆਪਣੇ ਬੰਦੇ ਲਾਈ ਜਾਂਦੇ ਆ। ਹੁਣ ਇਹ ਤੋਂ ਬਾਅਦ ਚੈੱਕ ਚੁੱਕ ਕਰਕੇ ਨਾ ਆਪਾਂ ਤੇ ਚੜਾਂ ਕਾਪੀ ਤੇ ਤਾਂ ਨਾ ਨੌ ਦਸ ਵਜੇ ਤੇ ਚਲੋ ਕਿਹੜਾ ਵੇਹਣੇ ਕੀ ਬਣਦਾ ਨਾ। ਦੇ ਦਾ ਪਾਣੀ ਕਬੂਤਰ ਨੂੰ, ਠੀਕ ਹੈ।
ਨਹੀਂ ਇਹ ਲੈ ਇੱਕ ਨੂੰ ਤੂੰ ਦੇ ਦੇ।
ਇਹਦੇ ਕੜਮੇ ਹੱਥੇ ਦੇ ਕਬੂਤਰ ਉੱਲੇ ਲੱਗੇ ਭੱਜ ਜਾਂਦੇ ਆ।
ਲੈ ਵੀ ਸੀਰੋ ਲੰਮਾ ਕੱਢੀ ਕਹਿੰਦਾ ਤੁਸੀਂ ਵੀਡੀਓ ਬਣਾ, ਵੀਡੀਓ ਦੋਵੇਂ ਫੋਨਾਂ ਤੇ ਬਣਾ।
ਤੇਰਾ ਫੋਨ ਤੇਰੇ ਕੋਲੇ ਹੈ। ਇੱਕ ਮਿੰਟ ਰੁਕ ਜਾ, ਰੁਕ ਜਾ, ਕਾਲ ਨਾ ਕਰੀ।
ਪੱਲੇ ਸਹੀ ਕਰ ਲੈ।
ਉਨੱਤੀ ਸਤਾਹਠ।
ਓਏ
ਓਏ ਆ ਵੀਡੀਓ ਬਣਾਈ। ਲਾ ਦੀ, ਲਾ ਦੀ, ਲਾ ਦੀ। ਲੈ ਵੀ ਇੱਕ ਇੱਕ ਨੂੰ ਜਗਸੀਰ ਨੇ ਮਾਰਤਾ, ਹੋ ਜਾਂਦਾ ਟੂਸਿਆਂ ਦਾ। ਪਰੇ ਪਰੇ ਭਈਆ, ਪਰੇ ਹੋ ਜਾ। ਚੱਕ ਬਈ, ਲੈ ਵੀ ਨਿਕਲ ਗਿਆ। ਨਿਗਾਹ ਰੱਖਿਓ ਮਾੜੀ, ਨਿਗਾਹ ਰੱਖਿਓ। ਲਓ ਲਓ ਵੀ, ਮਾਰੋ ਮਾਰੋ।
ਬੜਾ ਫਿਰ ਸਕਰੀਨਸ਼ਾਟ ਦਿਖਾਓ ਬਈ, ਸਕਰੀਨਸ਼ਾਟ ਦਿਖਾਓ।
ਹੈਲੋ, ਹਾਂ
ਕੰਮ ਪੂਰਾ ਭਖਿਆ ਬਣਾ ਯਾਰ।
ਕੰਮ ਪੂਰਾ। ਅੱਜ ਤਾਂ ਪੂਰੀ ਤਗੜੀ ਡਿਊਟੀ ਸ਼ੌਂਕੀ ਜੱਟ ਦੀ ਕਹਿੰਦੇ ਕਾਪੀ ਤੇ ਐ, ਕਾਪੀ ਤੇ
ਯਾਰ ਨਾ ਇੱਕ ਮਿੰਟ ਮੈਂ ਜਾ ਰਿਹਾ ਮੋਟਾ ਚ ਬਾਅਦ ਦੇਖੀ ਦੋ ਆਂਦੇ ਆਏ ਆ
ਇੱਕ ਮਿੰਟ ਖੜ ਜਾ ਵੀਰ ਜੀ, ਇੱਧਰ
ਐ।
ਇੱਕ ਮਿੰਟ ਪੂਰੀ
ਦੇਖਣਾ ਹੈ। ਦੋ ਆ ਵੀਰੇ, ਮੋਟਾ ਝੁੰਬਾ ਤੇ ਹੋਰ ਗੱਬਰ ਖੁੱਡੀਆਂ। ਦੋ ਹਜ਼ਾਰ ਰੁਪਇਆ ਆਇਆ ਬਈ। ਨਹੀਂ ਨਹੀਂ ਖੜ ਜਾ, ਗੱਬਰ ਖੁੱਡੀਆਂ ਮੋਟਾ ਝੁੰਬਾ ਹਜ਼ਾਰ ਹਜ਼ਾਰ ਦੋ ਹਜ਼ਾਰ ਰੁਪਇਆ ਬਣ ਗਿਆ ਇਹਨਾਂ ਦਾ। ਤੁਹਾਡੇ ਕਬੂਤਰ ਦੋਵੇਂ ਇਹ?
ਹੈਲੋ, ਹਾਂ
ਖੜ ਜਾ ਫਿਰ, ਆ ਦੋਵੇਂ ਦਾ ਹਜ਼ਾਰ ਹਜ਼ਾਰ ਹੋ ਗਿਆ ਗੂਗਲ ਪੇ ਹਨਾ।
ਕਰਦੇ ਕਰਦੇ
ਚੌਵੀ ਸੌ ਗੂਗਲ ਪੇ ਕਰਨਾ, ਚੌਵੀ ਸੌ ਹੋਰ ਕਰਨਾ।
ਹਾਂ ਇਸੇ ਨੰਬਰ ਤੇ ਮੇਰੇ ਸਕਰੀਨਸ਼ਾਟ ਹੁਣੀ ਪਾ ਦੀ, ਠੀਕ ਹੈ?
ਚੌਵੀ ਚੌਵੀ ਸੌ ਹੋਰ ਕਰਨਾ
ਫੇਰ ਲਿਖਾਉਂਗਾ ਇੱਧਰ ਮੈਂ।
ਮੋਟਾ।
ਉਹ ਕਰਿਆ
ਹਾਂਜੀ ਚੱਲ ਰਹੀ ਹੈ ਜੀ ਪੂਰੀ ਕਬੂਤਰਬਾਜੀ, ਠੀਕ ਹੈ ਨੀ? ਲਿਸਟ ਤੇ ਪੈਨ ਤੇ ਜ਼ਿੰਮੇਵਾਰੀ ਬਹੁਤ ਵੱਡੀ, ਠੀਕ ਹੈ। ਹਾਂ ਜੇ ਇਨਸਾਫ ਕਰਾਇਆ ਤਾਂ ਵੀ ਗਾਲਾਂ ਮਿਲਦੀਆਂ ਹੱਥ ਨੇ, ਤੇ ਜੇ ਨਾ ਇਨਸਾਫ ਹੋਏ ਤਾਂ ਵੀ ਗਾਲਾਂ ਹੀ ਮਿਲਦੀਆਂ। ਇਹਦਾ ਗਾਲਾਂ ਕਿਉਂ ਨਹੀਂ ਸੁਣਦੇ?
ਇਹਦਾ ਗਾਲੇ ਨਹੀਂ।
ਇਹ ਤਾਂ ਗਾਲਾਂ ਦਿੰਦੇ ਹੀ ਹੁੰਦੇ। ਜਿਹਦਾ ਇੱਕ ਦਾ ਕਬੂਤਰ ਕੱਟਿਆ ਜਾਵੇ ਨਾ, ਉਹ ਬੈਠਾ ਮੰਨਦਾ ਨਹੀਂ ਹੁੰਦਾ। ਕੁਝ ਬੰਦੇ ਹੁੰਦੇ ਆ ਵਿੱਚ
ਉਹ ਸੱਤ ਕਿਹੜੇ ਪਾਸੇ ਆ ਬਈ?
ਇਹ ਇੱਥੇ ਨਾਲ ਜੀ ਹੈ ਬਸ। ਤੇ ਚੱਲਦੇ ਆ ਬਈ, ਟਿੱਕ ਮਾਰ ਕਰਦੇ ਆ, ਟਾਈਮ ਹੋ ਗਿਆ ਬਹੁਤ ਤੇ ਜ਼ਿੰਮੇਵਾਰੀ ਵਾਲਾ ਕੰਮ ਆ ਬਈ ਇੱਥੇ ਹਨਾ। ਆ ਗਏ ਵੀਰੇ, ਕਬੂਤਰ ਵੇਖਣ ਗਏ ਸੀਗੇ?
ਨਹੀਂ, ਕਿਹੜਾ ਪੈ ਗਿਆ ਉਧਰ?
ਨਹੀਂ ਕਿਸੇ ਦਾ ਨਹੀਂ ਬੈਠਾ,
ਇੱਕ ਕਬੂਤਰ ਬੈਠਾ ਕੱਲਾ।
ਫਿਰਦੇ ਆ ਜੀ ਕਬੂਤਰ। ਠੀਕ ਆ ਆਪਣੇ ਦੋਵੇਂ। ਦੋ ਵੱਜ ਕੇ ਇੱਕ ਮਿੰਟ ਹੋ ਗਿਆ ਵੀਰੇ, ਠੀਕ ਹੈ ਕਿ ਨਹੀਂ? ਤੇ ਰੱਤਾ ਕੱਛਾਂ ਵਾਲਾ ਵੀ ਫਿਰਦਾ ਤੇ ਆਪਣਾ ਬਈ ਟੂਸਿਆਂ ਵਾਲਾ ਵੀ ਫਿਰਦਾ, ਦੋਵੇਂ ਕਬੂਤਰ ਫਿਰਦੇ ਆ। ਬਾਕੀ ਕਾਪੀ ਦੀ ਜ਼ਿੰਮੇਵਾਰੀ ਵੀ ਲੈਤੀ ਸੀ ਆਪਾਂ ਤੜਕੇ, ਹੁਣ ਥੋੜਾ ਜਿਹਾ ਸਾਈਡ ਤੇ ਹੋ ਗਏ ਆਪਾਂ ਹਨਾ, ਤਾਂ ਕਰਕੇ ਮੈਂ ਚੱਲ ਛੱਡ ਪਰਾਂ ਯਾਰ ਹਨਾ। ਤੇ ਚਲੋ ਦੇਖਦੇ ਹਾਂ, ਟਿੱਕ ਮਾਰ ਕਰੀ ਜਾਂਦੇ ਆ। ਲਗਭਗ ਦੋ ਇੱਕ ਦਾ ਟਾਈਮ ਹੈ ਤੇ ਦੋਵੇਂ ਕਬੂਤਰ ਆਪਣੇ ਹਜੇ ਤੱਕ ਦਾ ਸ਼ਾਮਲ ਆ ਬਾਬਿਓ।
ਤੇ ਜੇ ਕੱਟੇ ਕੁੱਟੇ ਗਏ ਜਾਂ ਕੁਝ ਬਣਿਆ ਜਾਂ ਜਿੱਤੇ ਜੁੱਤੇ, ਫਿਰ ਦੱਸਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ, ਠੀਕ ਹੈ ਕਿ ਨਹੀਂ? ਦੇਖਦੇ ਹਾਂ ਕੀ ਮਾਹੌਲ ਹੈ ਸਾਰਾ। ਹਾਂਜੀ, ਵੀਡੀਓ ਤਾਂ ਨਹੀਂ ਬਣੀ ਜੀ, ਠੀਕ ਹੈ ਕਿ ਨਹੀਂ? ਅੱਜ ਵੀ ਇੱਕ ਕਬੂਤਰ ਹਿੱਸੇ ਜਾ ਗਿਆ ਆਪਣਾ, ਠੀਕ ਹੈ। ਮੈਂ ਕਿਹਾ ਅੱਜ ਵੀ ਇੱਕ ਕਬੂਤਰ ਹਿੱਸੇ ਜਾ ਗਿਆ ਆਪਣਾ। ਤੇ ਇੱਥੇ ਨਿਗਾਹ ਨਿਗਾਹ ਨਾਲ ਕਿਤੇ ਊਂ ਨਾ ਮਾਰਿਓ ਕਿਸੇ ਪਾਸੇ। ਇੱਥੇ ਰੋਕ ਲਓ, ਛਾਵੇਂ ਰੋਕ ਲਓ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਚੱਲਦੇ ਹਾਂ ਘਰੋਂ ਘਰੀ, ਠੀਕ ਹੈ ਕਿ ਨਹੀਂ? ਉਹੀ ਤਾਂ ਗੱਲ, ਨਾ ਤਾਂ ਮਿਲਿਆ ਕਬੂਤਰ, ਪਰ ਇੱਕ ਹਿੱਸਾ ਮਿਲ ਗਿਆ, ਠੀਕ ਹੈ ਕਿ ਨਹੀਂ? ਦੋ ਕਬੂਤਰ ਛੱਡੇ ਸੀ, ਉੱਡੇ ਬਹੁਤ ਸੋਹਣੇ, ਠੀਕ ਹੈ ਕਿ ਨਹੀਂ?
ਹਿੱਸੇ ਦੋਨਾਂ ਦਾ ਜੀ।
ਤੇ ਥੋੜਾ ਜਿਹਾ ਰੌਲਾ ਪਿਆ ਸੀ ਬਾਈ 'ਚ ਕੁਛ ਕਾਰਨਾਂ ਕਰਕੇ, ਤੇ ਮੰਨ ਕੇ ਚੱਲੋ ਕਬੂਤਰ ਤਾਂ ਟਿੱਕ ਹੋ ਕੇ ਦੋਵੇਂ ਭੱਜਿਆ, ਮਤਲਬ ਟਿੱਕ ਹੋਣ ਤੋਂ ਬਾਅਦ ਹੀ ਭੱਜਿਆ ਕਬੂਤਰ ਲਗਭਗ, ਤੇ ਪਰ ਵਿੱਚੋਂ ਇੱਕ ਕਬੂਤਰ ਦਾ ਹਿੱਸਾ ਦੇਤਾ ਉਹਨਾਂ ਨੇ।
ਇੱਕ ਦਾ ਹਿੱਸਾ
ਬਾਕੀ ਤੇਰਾਂ ਚੌਦਾਂ ਕਬੂਤਰਾਂ ਦੀ ਬਾਜੀ ਹੋ ਗਈ ਇੱਥੇ ਨਾ, ਮਾੜਾ ਜਿਹਾ ਕੇਸ ਉਲਝ ਗਿਆ ਸੀਗਾ ਯਾਰ, ਹੋਰ ਕੋਈ ਚੱਕਰ ਨਹੀਂ। ਤੇ ਬਾਕੀ ਬਸ ਠੀਕ ਹੈ, ਕੁੱਲ ਮਿਲਾ ਕੇ ਜਿੱਤ ਗਏ ਬਾਈ, ਕੰਗ੍ਰੈਚੁਲੇਸ਼ਨ ਮੇਰੇ ਵੀਰੋ, ਕੰਗ੍ਰੈਚੁਲੇਸ਼ਨ।
ਕੁਰਚ ਕਲੇਸ਼ਨ ਇੱਧਰ ਵੀ
ਹਾਂ, ਕੰਗ੍ਰੈਚੁਲੇਸ਼ਨ ਜਿਨ੍ਹਾਂ ਨੇ ਕਬੂਤਰ ਸਾਂਭੇ ਸੁਖਜਿੰਦਰ ਵਰਗਿਆਂ ਨੇ, ਠੀਕ ਹੈ ਕਿ ਨਹੀਂ?
ਕੁਰਚ ਕਲੇਸ਼ਨ ਸਾਹਮਣੇ ਹੱਥ ਲੱਗਿਆ ਤੇਰਾ।
ਨਹੀਂ ਨਹੀਂ, ਇੱਕ ਸੁਰਖੀ ਮੂੰਹ ਨੇ, ਇੱਕ ਘੋੜੇ ਨੇ, ਦੋ ਬੰਦਿਆਂ ਨੇ ਕਬੂਤਰ ਸਾਂਭਿਆ।
ਹਾਂ ਹਾਂ, ਦੋ ਬੰਦੇ ਬਸ ਠੀਕ ਆ, ਹੁਣ ਚੱਲਦੇ ਆ ਘਰੋਂ ਘਰੀ।
ਉਹਦੇ ਮੈਂ ਤੇ ਮਨਪ੍ਰੀਤ ਨਹੀਂ ਹੱਥੋਂ ਲਾਈ।
ਓਕੇ ਜੀ, ਠੀਕ ਆ ਮੇਰੇ ਯਾਰੋ, ਠੀਕ ਆ ਮੇਰੇ ਯਾਰੋ।
ਚੰਗਾ ਭਾਈ, ਚੰਗਾ। ਤੇ ਸਰ ਠੀਕ ਆ।
ਸੋਨੂੰ ਸਾਡਾ ਏਰੀਆ ਵਰਕ ਕਰਦਾ ਤੇ ਤੁਹਾਡੀ ਕਿਸਮਤ ਵੀ ਚੰਗੀ ਹੈ ਤੇ ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਨੂੰ ਵਧਾਈਆਂ ਬਹੁਤ ਬਹੁਤ, ਸੱਚੀ ਗੱਲ ਤਾਂ ਇਹ ਹੈ, ਠੀਕ ਹੈ ਕਿ ਨਹੀਂ?
ਬਾਲਗਾ ਬਾਲਗਾ
ਤੇ ਇਹਨਾਂ ਦੀ ਜੋਟ ਤੇ ਆ ਗਿਆ ਨਾ ਸਿਸਟਮ ਹਨਾ।
ਖਾਲੀ ਹੋਈ ਆ ਬਸ ਕਹਿੰਦੇ
ਨਹੀਂ ਖਾਲੀ, ਪਰ ਕਬੂਤਰ ਭੱਜ ਗਏ, ਦੋਵੇਂ ਹੀ ਭੱਜ ਗਏ ਹੁਣ ਬਈ। ਕਬੂਤਰ ਉੱਡੇ ਬਹੁਤ ਸੋਹਣੇ, ਸਿਰਾ ਕਰਾਤੀ, ਨਸਲ ਬਹੁਤ ਚੰਗੀ ਮੁੰਡਿਆਂ ਕੋਲੇ ਨਾ, ਪਰ ਭੱਜਣ ਵਾਲਾ ਕੰਮ ਸਾਡੇ ਵਾਲਾ ਹੀ ਹੈ ਹਨਾ। ਭੱਜ ਬਸ ਜਿੱਤ ਗਏ ਯਾਰ, ਮੁੱਕਦੀ ਗੱਲ ਆ ਯਾਰ, ਹੈਂ ਠੀਕ ਹੈ।
ਜਿੱਤ ਕੇ ਭੱਜਿਆ ਕੁਛ ਨਹੀਂ ਹੋਇਆ।
ਕਬੂਤਰ ਤਾਂ ਚੱਲ ਹੋਰ ਕਢਾ ਲਾਂਗੇ, ਗਲਤ ਗੱਲ ਹੈ ਤਾਂ ਕਰਕੇ। ਚਲੋ ਫਿਰ ਚੱਲੀਏ ਮੁੰਡੇ ਬਈ ਆਪਾਂ ਘਰੇ, ਚਲੋ ਚਲੀਏ, ਚਲੋ ਉੱਠੋ ਜੀ ਫਿਰ।
ਚਲੋ ਚਲੋ ਜੀ।
ਹਾਂਜੀ, ਪਹੁੰਚ ਗਏ ਜੀ ਘਰੇ। ਲਿਓ ਪ੍ਰੀਤ ਨੂੰ ਬੋਲ ਮਾਰ ਕੇ, ਲਿਓ ਆਉਂਦਾ ਕਿ ਨਹੀਂ? ਲਿਓ ਆਇਆ ਆਇਆ, ਉਰੇ ਆ, ਆਇਆ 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 ਪੁੱਤ, ਆਇਆ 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 ਮਿੱਠੀ ਆਇਆ। ਹਾਂ ਕਿਵੇਂ ਆ ਨੱਚ? ਹੂੰ ਕੀ ਚਲਾਇਆ ਤੇਰੀ ਕੰਜਰ ਦਾ ਪੁੱਤ? ਆ ਗਿਆ ਆ ਗਿਆ, ਚੱਲ ਚੱਲ ਅੰਦਰ ਚੱਲਦੇ ਆ ਪੁੱਤ, ਚੱਲ ਗਰਮੀ ਵਾਲੀ ਆ ਬਾਹਰ ਤਾਂ। ਚਲੋ ਅੰਦਰ ਬੈਠਨੇ ਯਾਰ, ਬਾਬੇ ਕਬੂਤਰੀ ਮਾਰਤਾ ਯਾਰ ਲਾਲ ਬਾਈ ਵਾਲਿਆਂ ਦਾ ਹਨਾ। ਆ ਵਿਚਾਰੇ ਛਤਰੀ ਲਾ ਕੇ ਗਏ ਸੀਗੇ ਤੇ ਵੀ ਇਹਨਾਂ ਦਾ ਕਬੂਤਰ ਰਹਿ ਗਿਆ ਸੀ ਆਪਣੇ ਮਿੰਟ ਬਾਜੀ ਚੋਂ ਹਨਾ, ਤੇ ਉਹ ਆਪਦਾ ਛਤਰੀ ਤੇ ਬੰਨਣ ਵਾਲਾ ਕਬੂਤਰ ਬੰਨ ਗਏ। ਤੇ ਕੰਜਰ ਦੇ ਨੇ ਕੀਤਾ ਕਿ ਕੱਲ੍ਹ ਦਾ ਕਬੂਤਰ ਛਤਰੀ ਤੇ ਬੰਨਿਆ, ਪਰ ਲਾਇਆ ਹੀ ਨਹੀਂ ਕੱਲ੍ਹ ਦਾ ਕਬੂਤਰ ਨੂੰ। ਤੋਂ ਮੇਰੀ ਮਾਤਾ ਦਾ ਫੋਨ ਆਇਆ ਅੱਜ ਹਨਾ, ਉਹ ਕਹਿੰਦੀ ਵੀ ਕਬੂਤਰ ਤਾਂ ਲੌਂਕੀ ਜਾਂਦਾ ਛਤਰੀ ਤੇ, ਤੇ ਮੈਂ ਕਿਹਾ ਵੀ ਚੱਲ ਤੂੰ ਲਵਾ ਦੇ ਕਿਸ ਤੋਂ, ਜਦੋਂ ਲਵਾਇਆ ਕਿਸ ਤੋਂ ਤੇ ਮਰਿਆ ਪਿਆ ਵਿਚਾਰਾ ਯਾਰ, ਐਡਾ ਵੱਡਾ ਪਾਪ ਹਨਾ ਯਾਰ। ਚਲੋ ਕੋਈ ਗੱਲ ਨਹੀਂ, ਫਿਰ ਜਿਹੜਾ ਕੁਝ ਹੋਣਾ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਐਂ ਕੋ ਲੱਗਦਾ ਅੱਧੀ ਜਾਲੀ ਚੱਲਦੀ ਹੁੰਦੀ ਆ, ਅੱਧੀ ਚੱਲਦੀ ਨਹੀਂ ਜਿਵੇਂ। ਹਾਂਜੀ ਮੇਰੇ ਵੀਰੋ, ਘਰੇ ਆ ਕੇ ਜੀ ਤੇ ਪਾਈਏ ਆਪਾਂ ਵੱਡੇ ਕਬੂਤਰਾਂ ਨੂੰ ਦਾਣੇ, ਠੀਕ ਹੈ। ਦੂਜੇ ਕਬੂਤਰਾਂ ਨੂੰ ਤਾਂ ਚੋਬਰ ਕੋਈ ਦਾਣਾ ਪਾਣੀ ਕਰ ਗਿਆ ਸੀਗਾ ਨਾ, ਬਦਾਮ ਬਦੂਮ ਤੇ ਦਾਣਾ ਪਾਣੀ ਸਾਰਾ ਕੁਝ। ਵੱਡੇ ਕਬੂਤਰ ਕਬੂਤਰ ਰਹਿ ਗਏ ਸੀ, ਇਹਨਾਂ ਨੂੰ ਆਪਾਂ ਧਰ ਦਿੰਦੇ ਹਾਂ। ਆਏ ਬੇਟਾ ਖਾ ਲਓ, ਛੱਡ ਦੀ ਲਾਈਟ, ਖਾ ਲੈਣਗੇ ਦਾਣੇ, ਉਹਦੀ ਪਾ ਦਾਂਗੇ ਪਾਣੀ ਇਹਨਾਂ ਨੂੰ। ਫਿਰ ਆ ਗਈ ਜੀ ਕਬੂਤਰਾਂ ਵਾਲੇ ਪਾਸੇ, ਇਹਨਾਂ ਨੂੰ ਵੀ ਰੱਖੀ। ਹਾਂ ਆਇਓ ਖੰਡੋ, ਆਇਓ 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 ਆਇਓ। ਇੱਕ ਮਿੰਟ, ਨੂੰ ਦਾਣੇ ਦਾ ਪਾ ਦੇ ਤੇ ਪਾਣੀ ਵੀ ਪਾ ਦੇ ਹੁਣ। ਹਾਂਜੀ, ਆ ਗਏ ਇੱਧਰਲੇ ਕਰੀਏ। ਲਿਓ ਵਾਸਤੇ ਲੱਸੀ ਐਂਡ ਰੋਟੀ ਲੈ ਕੇ ਤੇ ਆਪਦੇ ਵਾਸਤੇ ਪੀਣ ਵਾਲਾ ਪਾਣੀ ਲੈ ਕੇ। ਇਹਨੂੰ ਪਹਿਲਾਂ ਤਾਂ ਬੋਤਲ 'ਚ ਪਾ ਲਿਆ ਆਪਾਂ ਹਨਾ, ਠੰਡਾ ਰਹੂਗਾ ਇਹਨਾਂ ਨਾਲ। ਹਾਂ ਲਿਓ, ਕਿੱਧਰ? ਇੱਧਰ ਆ, ਇੱਧਰ ਆ, ਇੱਧਰ। ਮੈਂ ਫਰੂਟੀਆਂ ਤੈਨੂੰ ਖਵਾ ਨਾ ਦੇਵਾਂ ਕਰਾਂ। ਇੱਧਰ ਆਇਆ ਨਿੱਕਰੀ ਕਹਿੰਦਾ ਨਾ। ਤੇ ਬਸ ਓਕੇ ਆ ਬਈ ਹਨਾ ਯਾਰ, ਲਾਈਟ ਹੈ ਨਹੀਂ ਤੇ ਸੌਣ ਦੀ ਤਿਆਰੀ ਕਰਦੇ ਆ ਭਰਾ। ਬਹੁਤ ਥੱਕੇ ਹੋਏ ਹਨਾ, ਮੂੰਹ ਵੇਖੋ ਕੀ ਹਾਲ ਹੋਇਆ ਵਾ। ਆਇਆ ਤਗੜੇ ਨਸ਼ੇੜੀ ਹੁੰਨੇ ਪੂਰੇ ਪੱਕੇ, ਪਰ ਇਹੋ ਜਿਹਾ ਕੋਈ ਸੀਨ ਹੈ ਨਹੀਂ। ਬਦਾਮ ਦਾ ਵੀ ਨਹੀਂ ਭਿਉਂਗਾ ਹਨਾ, ਉਹ ਬਦਾਮ ਭਿਉਂ ਜਾ, ਕੱਲ ਨੂੰ ਕਬੂਤਰ ਉਡਾਵਾਂਗੇ। ਤੇ ਬਾਕੀ ਠੀਕ ਆ ਵੀ ਬਾਈ ਜਿੱਤ ਲਈ ਅੱਜ ਵੀ ਹਨਾ ਪਿੰਡ ਕਾਲਝਰਾਨੀ ਤੋਂ। ਉਹ ਮਾਲੇ ਵਾਲੇ ਮੁੰਡਿਆਂ ਦੀ ਕਿਸਮਤ ਬੜੀ ਤੇਜ਼ ਆ ਯਾਰ ਹਨਾ, ਬਾਹਲੇ ਚੰਗੇ ਕਬੂਤਰ ਸਾਂਭਦੇ ਉਹਨਾਂ ਦੇ ਵੀ ਕਬੂਤਰ ਮੰਨ ਕੇ ਚਲੋ ਵੀ ਭੈਂ ਕਿਆ ਬਾਤਾਂ ਹੀ ਫਿਰਦੇ ਸੀ ਕਬੂਤਰ ਬਾਈ ਯਾਰ, ਠੀਕ ਹੈ ਕਿ ਨਹੀਂ? ਸੱਚੀ ਗੱਲ ਹੈ ਇਹ ਆ। ਤੁਸੀਂ ਆਪਣੇ ਵੇਖ ਲਓ ਕੀ ਹਾਲ ਹੁੰਦਾ ਕਬੂਤਰਾਂ ਦਾ, ਬਾਈ ਗੋਰੇ ਕੋਲੇ ਵੀ ਕੀ ਹਾਲ ਹੁੰਦਾ ਹਨਾ, ਉਹੀ ਗੇਮ ਪਾਣੀ ਆ ਸਾਰਾ ਕੁਝ ਬਾਈ ਗੋਰੇ ਦਾ ਹੀ, ਤੇ ਉਹਨਾਂ ਦੇ ਕਬੂਤਰ ਕਿੰਨੇ ਉੜਦੇ ਆ ਯਾਰ। ਸੈੱਟ ਬਹੁਤ ਸੋਹਣੇ ਸੀ ਕਬੂਤਰ, ਓਕੇ ਰਿਪੋਰਟਾਂ ਸੀ ਯਾਰ। ਚਲੋ ਕੋਈ ਗੱਲ ਨਹੀਂ, ਕਬੂਤਰ ਗਵਾਚ ਗਏ ਦੋਵੇਂ ਹਨਾ, ਜੇ ਕਿਸੇ ਭਰਾ ਨੂੰ ਮਿਲਣ ਤਾਂ ਦੱਸੇ। ਦੋਵੇਂ ਗੁਲਾਬੀ ਟੂਸੇ, ਕਾਲੀ ਟੋਰੀ ਰੱਤਾ, ਤੇ ਇੱਕ ਸੀਗਾ ਜੀ ਸੱਜੀ ਹਰੀ ਕੱਛ, ਖੱਬੀ ਗੁਲਾਬੀ ਕੱਛ ਰੱਤਾ ਗੁੜ ਰੰਗਾ। ਬਾਕੀ ਠੀਕ ਹੈ ਜੀ, ਫਿਰ ਵੀ ਸੈੱਟ ਹੈਗਾ, ਵਧਾਈ ਤੇ ਪਾਤਰਾ ਮੁੰਡੇ ਹਨਾ ਯਾਰ। ਆਪਾਂ ਕੀ ਹੁੰਦਾ, ਆਪਣਾ ਤਾਂ ਐਂ ਸੀ ਹੁੰਦਾ, ਚੱਲ ਆਪਣਾ ਸਾਹਮਣੇ ਹੁੰਦਾ ਅਗਲਾ, ਆਪਾਂ ਸਾਂਭ ਕੇ ਛੱਡਣਾ ਹੁੰਦਾ, ਵਿਚਾਰੇ ਜਿੱਥੇ ਜਾਂਦੇ ਆ। ਮੈਂ ਵੀ ਨਹੀਂ ਸਾਂਭਿਆ ਸੀ ਅਸਲ ਮੈਂ ਤਾਂ ਮੈਂ ਸਗਿੰਦਰ ਅੱਗੇ ਤੋਂ ਸੰਭਾਇਆ ਸੀਗਾ ਨਾ, ਦਵਣੀ ਤੇ ਸਗਿੰਦਰ ਨੇ ਸਾਂਭੇ ਸੀਗੇ ਦੋਵੇਂ ਕਬੂਤਰ। ਮੈਂ ਤਾਂ ਬਾਈ ਤੇ ਮੈਂ ਤਾਂ ਫੋਨ ਲਾ ਲਾ ਉਹਨੂੰ ਦੱਸਤਾ ਸੀ, ਮੈਂ ਕਿਹਾ ਵੀ ਆਹ ਕੋਈ ਦੇ ਦਿਓ, ਭਿਉਂ ਕੇ ਮੈਂ ਰੱਖ ਕੇ ਤੜਕੇ ਸਮਾਨੇ ਸਾਰੇ ਉਹਨਾਂ ਨੇ ਲਾਉਣੇ ਹੀ ਸੀਗੇ। ਹਾਂ ਕੀ ਹੈ, ਆਇਆ ਤੈਨੂੰ ਰੋਟੀ ਪਾ ਚੱਲ। ਨਹੀਂ ਬਾਹਲਾ ਮੂੰਹ ਕੱਜਾ ਚੰਦਰਾ। ਹਾਂ ਚੱਲ ਝੋਟਿਆ ਆ ਜਾ ਜੀ। ਆਈ ਗਈ ਗਾੜੀ। ਨਹੀਂ ਮੈਂ ਤੇ ਮੇਰਾ ਸਾਥੀ ਲਿਓਪ੍ਰੀਤ ਸੁੱਤੇ ਹੋਏ ਸੀ, ਸੁੱਤੇ ਹੀ ਆ ਗਿਆ। ਠੀਕ ਹੈ ਕਿ ਨਹੀਂ? ਉਹ ਮੰਜਾ ਡਾਲਿਆ ਬਾਹਰ, ਹਵਾ ਚਲੀ ਜਾਂਦੀ ਸੀ, ਨਾਲ ਹੀ ਇਹ ਸੌਂ ਗਿਆ ਹੈ। ਆ ਪੁੱਤ ਬਹੁਤ।
ਆਇਆ, ਚਲੋ ਉੱਠ, ਲਾਈਟ ਆ ਗਈ। ਅੰਦਰ ਅੰਦਰ ਟਾਈਮ ਆ, ਪਹਿਲਾਂ ਪੈਕ ਕਰੀ। ਉਹ ਭੈਣ ਦਾ ਯਾਰ, ਚੱਲ ਫਿਰ, ਚੱਲ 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 ਫਿਰ, ਉੱਠ ਉੱਠ ਉੱਠ। ਹਾਂਜੀ, ਤੇ ਇਹ ਵੀਡੀਓ ਦੀ ਐਂਡਿੰਗ ਜੀ ਮੈਂ ਅਗਲੇ ਦਿਨ ਕਰ ਰਿਹਾ ਹੈਗਾ ਕਾਲਚਰ ਵਾਲੀ ਬਾਜੀ ਵਾਲੀ ਦੀ, ਠੀਕ ਹੈ। ਤੇ ਕੁਝ ਭਰਾ ਉੱਥੇ ਕਹਿਣਗੇ ਨਾ ਜੀ ਕਾਲਚਰ ਵਾਲੀ ਗੰਦ ਪੈ ਗਿਆ, ਆਏ ਹੋਇਆ ਜੀ, ਇਹ ਹੋ ਗਿਆ, ਉਹ ਹੋ ਗਿਆ ਨਾ। ਉਸ ਨੂੰ ਸਾਰੀ ਗੱਲਬਾਤ ਮੈਂ ਕਲੀਅਰ ਕਰ ਦਿੰਦਾ। ਉਹ ਲਗਭਗ ਤੜਕੇ ਤੜਕੇ ਹੱਥ ਨਿਕਲ ਮੈਂ ਕਾਪੀ ਤੇ ਨਾਲ ਹੀ ਸੀਗਾ। ਤੜਕੇ ਦਾ ਮੇਰਾ ਮੇਨ ਸਹਿਯੋਗੀ ਸੀਗਾ ਕਾਪੀ ਤੇ, ਠੀਕ ਹੈ, ਵਿੱਚ ਹੀ ਸੀਗਾ ਤੜਕੇ ਦਾ, ਕਿਉਂਕਿ ਉਹ ਕਬੂਤਰ ਮੈਂ ਹੀ ਲਿਖਿਆ ਜਾ ਕੇ ਸਾਰੇ ਕਬੂਤਰ ਉੱਥੇ ਮੈਂ ਹੀ ਲਿਖਿਆ, ਮੈਂ ਹੀ ਐਂਟਰੀਆਂ ਫੜੀਆਂ ਤੜਕੇ ਜਾਣ ਸਾਰ, ਉਹ ਸਾਰਾ ਕੰਮ ਮੇਰਾ ਸੀਗਾ ਬਈ। ਉਦੋਂ ਬਾਅਦ ਕਾਪੀ ਤੇ ਬਈ ਤੜਕੋ ਤੜਕੀ ਤਾਂ ਮੈਂ ਸੀਗਾ। ਉਦੋਂ ਬਾਅਦ ਦੁਪਹਿਰ ਜੀ ਨੂੰ ਮੰਨ ਕੇ ਚੱਲ ਵੀ ਪਿੰਡੋਂ ਮੁੰਡੇ ਸੀ ਉੱਥੋਂ ਕਾਲਝਰਾਣੀ ਤੋਂ, ਵੀ ਉਹੀ ਹੋ ਗਈ ਸੀ ਕਾਪੀ ਤੇ। ਤੇ ਆਪਾਂ ਮੰਨ ਕੇ ਚੱਲ ਵਿੱਚ ਜ਼ਿਆਦਾ ਇਨਵੋਲਵ ਨਹੀਂ ਹੋਏ, ਜ਼ਿਆਦਾ ਲੀਡਰੀ ਨਹੀਂ ਕੀਤੀ। ਉਹ ਚੱਕਰ ਆਏ ਸੀ ਨਾ, ਮੇਰੇ ਦੋ ਕਬੂਤਰ ਸੀਗੇ ਬਈ। ਮੁੜ ਕੇ ਅਕਸਰ ਕੋਈ ਵਾਰੀ ਜਿਵੇਂ ਜਿੱਦਾਂ ਜਿੱਦਾਂ ਕਬੂਤਰ ਹਨਾ, ਬਾਅਦ ਚ ਅਗਲਾ ਕਹਿੰਦਾ ਆਪ ਕਾਪੀ ਤੇ ਸੀਗਾ, ਆਪ ਦੇ ਕਬੂਤਰ ਹਿੱਸੇ 'ਚ ਪਾ ਗਿਆ। ਇਹ ਗਲਤ ਗੱਲ ਹੈ। ਮੈਂ ਪਿੰਡ ਵਾਲੇ ਆ, ਪਿੰਡ ਵਾਲੇ ਨੂੰ ਇਨਸਾਫ ਕਰਨ ਦੇ। ਉਹ ਐਂਡ ਤੇ ਨਾ ਬਾਬੇ ਉਹ ਚੱਕਰ ਕੋਈ ਟਿੱਕ ਮਾਰ ਟੁੱਕ ਮਾਰ ਤਾਂ ਕਰੀ ਗਏ। ਜਦੋਂ ਟਾਈਮ ਟੂਮ ਲਾਉਂਦਾ ਐਂਡ ਤੇ ਆਇਆ, ਜਿਵੇਂ ਦੋ ਦੋ ਕੋਈ ਤੁਹਾਨੂੰ ਦੱਸਿਆ ਮੈਂ ਆਪਣੇ ਕਬੂਤਰ ਫਿਰਦੇ ਸੀਗੇ ਵਧੀਆ, ਰੱਤਾ ਵੀ ਕੱਛਾਂ ਵਾਲੇ ਤੇ ਟੂਸਿਆਂ ਵਾਲਾ ਵੀ। ਉਹਦੇ ਨਾਲ ਥੱਲੇ ਬਈ ਕਿਸੇ ਨੇ ਬੋਲ ਮਾਰਤਾ ਥੱਲੋਂ, ਕਿਸੇ ਨੇ ਕਹਿੰਦਾ ਪੁਲਿਸ ਆ ਗਈ, ਪੁਲਿਸ ਆ ਗਈ। ਸਾਡਾ ਕੋਈ ਵਿੱਚ ਰੋਲ ਹੈ ਨਹੀਂ ਸੀ। ਕਈ ਜਾਂਦੇ ਕਾਪੀ ਵਾਲੇ ਨੇ ਕਿਹਾ ਪੁਲਿਸ ਆ ਗਈ, ਕਾਪੀ ਵਾਲੇ ਨੇ ਕੁਛ ਨਹੀਂ ਕਿਹਾ, ਕਾਪੀ ਵਾਲਿਆਂ ਦੇ ਵਿੱਚ ਤਾਂ ਮੈਂ ਵੀ ਸੀਗਾ। ਥੱਲੋਂ ਕਿਸੇ ਨੇ ਬੋਲ ਮਾਰਤਾ ਬਈ ਵੀ ਪੁਲਿਸ ਆ ਗਈ, ਪੁਲਿਸ ਆ ਗਈ। ਜਦੋਂ ਐਂ ਕਹਤਾ ਵੀ ਅਸੀਂ ਤਾਂ ਆਪ ਭੱਜ ਲਏ ਉੱਤਰ ਕੇ, ਹਨਾ, ਵੀ ਤੁਹਾਨੂੰ ਪਤਾ ਹੀ ਹੈ ਫਿਰ ਭੱਜਣਾ ਤਾਂ ਪੈਣਾ ਹੀ ਸੀਗਾ, ਅਸੀਂ ਤਾਂ ਆਪ ਉੱਡ ਕੇ ਵੀ ਘਰੋਂ ਘਰੀ। ਤੇ ਜਦੋਂ ਨੂੰ ਆਏ ਬਈ ਅਸੀਂ ਉੱਥੇ ਕਾਪੀ ਤੇ ਇਕੱਠੇ ਹੋਏ, ਤੇ ਉਦੋਂ ਨੂੰ ਮੈਦਾਨ 'ਚ ਕਬੂਤਰ ਹੀ ਨਹੀਂ ਰਹਿ ਗਿਆ ਸੀ ਕੋਈ। ਉਦੋਂ ਪਿਛਲੀ ਟਿੱਕ 'ਚ ਤਿੰਨ ਕਬੂਤਰ ਸ਼ਾਮਲ ਹੋਏ ਸੀਗੇ ਜਦੋਂ ਪੁਲਿਸ ਆਈ ਪੁਲਿਸ ਆਈ ਕਿਹਾ ਹਨਾ। ਇੱਕ ਸੀ ਕਾਲੇ ਟੂਸੇ ਦਾ, ਇੱਕ ਸੀ ਗੁਲਾਬੀ ਬਗਲਾ ਕਾਲੇ ਫੂੰਜੇ ਦੀ, ਇੱਕ ਹੋਇਆ ਸੀ ਬਗਲ ਟੂਸੇ ਵਾਲਾ ਖਣੀ ਕੱਛ ਟੂਸੇ ਵਾਲਾ ਸ਼ਾਇਦ ਇਹੋ ਜਿਹਾ ਕਬੂਤਰ ਸੀਗਾ। ਤੇ ਉਦੋਂ ਪਿਛਲੀ ਟਿੱਕ 'ਚ ਹੋਈ ਸੀ ਤੇਰਾਂ ਖਣੀ ਪੰਦਰਾਂ ਕਬੂਤਰ ਸ਼ਾਮਲ ਹੋਏ ਸੀ। ਉਹ ਪੰਦਰਾਂ ਚੋਂ ਬੰਦੇ ਤਾਂ ਦੋ ਸੀਗੇ ਆਪਣੇ, ਤੇ ਪਰ ਇੱਕ ਹੀ ਸ਼ਾਮਲ ਕੀਤਾ। ਕਹਿੰਦੇ ਜਦ ਮੈਂ ਕਿਹਾ ਵੀ ਦੂਜਾ ਵੀ ਆਪਣਾ ਸ਼ਾਮਲ ਕਰ ਲਓ, ਕਹਿੰਦੇ ਯਾਰ ਇੱਕ ਵਾਰੀ ਮਾੜਾ ਜਿਹਾ ਵਿਖਾ ਦੇ ਫਿਰ ਕਰ ਲਾਂਗੇ। ਆਪਾਂ ਜ਼ੋਰ ਨਹੀਂ ਪਾਇਆ, ਮੈਨੂੰ ਪਤਾ ਮੁੜ ਕੇ ਹੋਣਾ ਕਾਪੀ ਦੇ ਦੋਵੇਂ ਕਬੂਤਰਾਂ ਦਾ ਹਿੱਸਾ ਲੈ ਗਿਆ। ਮੈਂ ਚਲ ਕੋਈ ਨਾ, ਇੱਕ ਜੇ ਤੁਸੀਂ ਕਹਿੰਦੇ ਇੱਕ ਦੇਖਾ ਤੁਸੀਂ ਇੱਕ ਕਰ ਲਓ, ਦੂਜਾ ਜਦੋਂ ਮੈਂ ਆ ਗਿਆ ਤੁਹਾਨੂੰ ਵਿਖਾ ਕੇ ਸ਼ਾਮਲ ਕਰਾ ਲੂੰਗਾ। ਉਹ ਕਹਿੰਦੇ ਵੀ ਠੀਕ ਹੈ। ਇੱਕ ਆਪਣਾ ਸੀ ਪੰਦਰਾਂ ਸ਼ਾਮਲ ਹੋਣਾ, ਪੰਦਰਾਂ 'ਚ ਦੋ ਬਹਿ ਗਏ, ਤੇਰਾਂ ਰਹਿ ਗਏ। ਤੇ ਉਦੋਂ ਅਗਲੀ ਟਿੱਕ 'ਚ ਤਿੰਨ ਸ਼ਾਮਲ ਹੋਏ ਆ। ਵੀ ਉਹ ਰੌਲਾ ਰੂਲਾ ਪੈ ਗਿਆ ਵਾਹਵਾ ਜਦੋਂ ਜਦਾਈ ਹੋਈ, ਤੇ ਮੁੜ ਕੇ ਤਿੰਨਾਂ ਚ ਵੰਡਦੇ ਸੀ ਤਾਂ ਦੂਜੇ ਰੌਲਾ ਪਾਉਂਦੇ ਸੀ ਬਈ, ਕਹਿੰਦੇ ਵੀ ਦੂਜੇ ਸਾਡੇ ਤੇ ਕਿਹੜਾ ਟਾਈਮ ਲਾਏ ਕੱਟੇ ਹੈਗੇ, ਵੀ ਸਾਨੂੰ ਵਿੱਚ ਕਰੋ। ਫਿਰ ਅਸੀਂ ਤੇਰਾਂ ਕਬੂਤਰਾਂ 'ਚ ਹਨਾ ਐਂਡ ਨੂੰ ਬਾਜੀ ਵੰਡਤੀ ਸੀ ਉੱਥੇ। ਤੇਰਾਂ 'ਚੋਂ ਇੱਕ ਆਪਣਾ ਵੀ ਆਇਆ ਸੀ ਕਬੂਤਰ ਵਿੱਚ, ਆਪਣਾ ਸੁਖਜਿੰਦਰ ਪਿਉਰੀ ਲਾ ਕੇ ਸੀ, ਫਿਰਦੇ ਦੋਵੇਂ ਸੀ ਵੈਸੇ ਉਹ ਤੇਰਾਂ ਟਿੱਕ 'ਚ ਆਪਣੇ। ਜਦੋਂ ਪੰਦਰਾਂ ਕਬੂਤਰ ਸ਼ਾਮਲ ਹੋਇਆ, ਪੰਦਰਾਂ 'ਚ ਆਪਣੇ ਦੋਵੇਂ ਕਬੂਤਰ ਸੀ ਸੀਗੇ ਉਦੋਂ ਲਾਸਟ ਵਾਲਿਆਂ 'ਚ ਹਨਾ। ਤੇ ਉਹ ਭੱਜ ਭੁੱਜ ਕੇ ਸਭ ਨਿਬੜ ਗਿਆ ਯਾਰ ਹਨਾ, ਬੁਰਾ ਹਾਲ ਹੋ ਗਿਆ ਉਦੋਂ ਬਾਅਦ ਤਾਂ ਬਸ। ਤੇ ਇਹ ਕੋਈ ਗੰਦ ਗੁੰਦ ਨਹੀਂ ਪਿਆ ਬਈ, ਜਿਹੜੀ ਗੱਲ ਸੀ ਸੱਚੀ ਗੱਲ ਤੁਹਾਨੂੰ ਮੈਂ ਦੱਸਤੀ ਵੀ ਆਹ ਗੱਲ ਹੋਈ ਹੈ। ਕਿਸੇ ਨੇ ਥੱਲੋਂ ਭਕਾਈ ਮਾਰਤੀ, ਪੁਲਿਸ ਆਈ ਪੁਲਿਸ ਆਈ, ਸਾਨੂੰ ਵੀ ਉਤਰ ਕੇ ਭੱਜਣਾ ਪਿਆ। ਜਦੋਂ ਨੂੰ ਕਾਪੀ ਤੇ ਵੀ ਮੁੜ ਕੇ ਪਹੁੰਚੇ ਤਾਂ ਹਾਂ, ਤੇ ਉਦੋਂ ਨੂੰ ਤਾਂ ਬਈ ਤਾਂ ਮੈਦਾਨ ਹੀ ਸਾਫ਼ ਹੋ ਗਿਆ। ਫਿਰ ਅਸੀਂ ਕਿਹਨੂੰ ਬਾਜੀ ਦੇ ਗਏ? ਫਿਰ ਅਸੀਂ ਜਿੰਨੇ ਪਹਿਲਾਂ ਟਿੱਕਾਂ 'ਚ ਸ਼ਾਮਲ ਹੋਏ ਸੀ ਉਹਨਾਂ ਸਾਰਿਆਂ 'ਚ ਬਾਜੀ ਕੱਚੀ ਕਰਤੀ। ਆਹ ਰੌਲਾ ਸੀ ਬਾਜੀ ਦਾ ਬਾਬੇ, ਹੋਰ ਕੁਝ ਵੀ ਨਹੀਂ ਸੀਗਾ।